ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਹਾਂ Gurudwara Gani Khan Nabi Khan Gurdwara Sahib 'ਚ ਤੇ ਸਾਹਮਣੇ ਆ ਦੁਕਾਨਾਂ ਦੇਖ ਸਕਦੇ ਆ ਤੇ ਮੇਨ ਗੇਟ ਕੁਝ ਇਸ ਤਰ੍ਹਾਂ ਦੀ Gurudwara Gani Khan Nabi Khan ਪਾਤਸ਼ਾਹ ਦਸਵੀਂ ਮਾਛੀਵਾੜਾ ਸਾਹਿਬ ਤੇ ਗੇਟ ਦੀ ਐਂਟਰਸ ਇਸ ਤਰ੍ਹਾਂ ਦੀ ਡਿਉਢੀ ਬਣੀ ਆ। ਤੇ ਸੰਗਤ ਜੀ, ਕਾਰ ਸੇਵਾ ਵਾਲਿਆਂ ਬਾਬਿਆਂ ਨੇ ਇੱਥੋਂ ਦੀ ਸੇਵਾ ਸੰਭਾਲੀ ਹੋਈ ਆ, ਆਪ ਜੀ ਦੇਖ ਸਕਦੇ ਆ। ਤੇ ਇਹ ਇਹ ਹੈਗੀ ਆ ਸਮਾਧ ਅਹ, ਗਨੀ ਖਾਂ ਤੇ ਨਬੀ ਖਾਂ ਦੀ ਜੀ। ਤੇ ਇਸੇ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਹੁਕਮ ਕੀਤੇ ਸੀ, ਅਹ, ਸ੍ਰੀ ਵਾਹਿਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ, ਗਨੀ ਖਾਂ ਔਰ ਨਬੀ ਖਾਂ ਇਹ ਜੋ ਹੈਨ ਮੇਰੇ ਫਰਜ਼ੰਦਾ, ਸੋ ਬਹਿਜ ਹੈਨ ਮੇਰੇ ਕੰਮ ਆਏ ਹੈਨ, ਜੋ ਸਿੱਖ ਇਨਕੀ ਖਿਦਮਤ ਅੰਦਰ ਰਜੂ ਰਹੇਗਾ ਸੋ ਨਿਹਾਲ ਹੋਗ, ਉਹਨਾਂ ਉੱਪਰ ਮੇਰੀ ਖੁਸ਼ੀ ਹੋਗ, ਉਸ ਉੱਪਰ ਮੇਰਾ ਹੱਥ ਹੋਗ। ਇਹੋ ਜੋ ਹੈਨ ਸੋ ਮੇਰੇ ਹੈਨ, ਜੋ ਸਿੱਖ ਇਨਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ। ਸੋ ਸੰਗਤ ਜੀ, ਇਹ ਅਹ, ਕੁਝ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਅਹ, ਮੁਖ ਤੋਂ ਉਚਾਰਨ ਕੀਤੇ ਸਨ। ਸੀ ਆਪ ਜੀ ਦੇਖ ਸਕਦੇ ਆ ਕਿ ਇਹ ਉਹ ਸਮਾਧ ਆ ਕਿ ਜੋ ਕਿ ਭਾਈ ਅਹ, ਨਬੀ ਖਾਂ ਤੇ ਭਾਈ ਗਨੀ ਖਾਂ ਜੀ ਦੀ ਸਮਾਧ ਆ ਜੀ। ਆਪ ਜੀ ਦਰਸ਼ਨ ਕਰ ਸਕਦੇ ਆ। ਤੇ ਇਹ ਉਹ ਜੋ ਚਿੱਤਰ ਆ ਜੀ, ਅਗਲੇ ਪਾਸੇ ਭਾਈ ਨਬੀ ਖਾਂ ਤੇ ਭਾਈ ਗਨੀ ਖਾਂ ਅਹ, ਪੀੜ੍ਹੀ ਦੇ ਪਾਵੇ ਫੜ ਕੇ ਅਗਲ ਅਹ, ਉੱਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਬਿਠਾ ਕੇ ਉੱਚ ਦਾ ਪੀਰ ਬਣਾ ਕੇ ਲੈ ਕੇ ਜਾ ਰਹੇ ਹਨ। ਤੇ ਪਿੱਛੇ ਅਹ, ਅਹ, ਪੰਜਾਂ ਤਿੰਨਾਂ ਪਿਆਰਿਆਂ ਚੋਂ ਭਾਈ ਅਹ, ਮਾਨ ਸਿੰਘ ਸੀ ਤੇ ਭਾਈ ਸ਼ਾਇਦ ਦਇਆ ਸਿੰਘ ਸੀ ਤੇ ਇੱਕ ਮੋਰ ਦੇ, ਹਾਂਜੀ ਹਾਂ। ਤੇ ਇੱਥੋਂ ਦਾ ਕੁਝ ਅਹ, ਦੇਖ ਸਕਦੇ ਨਜ਼ਾਰਾ ਸੰਗਤ ਜੀ, ਆਪ ਜੀ ਕਿੱਡਾ ਸੋਹਣਾ ਕਲਾਕਾਰੀ ਕੀਤੀ ਹੋਈ ਆ। ਤੇ ਮੈਂ ਕਹਿੰਦਾ ਕਿ ਇਹ ਪਹਿਲੀ ਸਮਾਧ ਹੋਏਗੀ ਜੋ ਕਿ ਇਹ ਸਿੱਖ ਅਹ, ਸਮਾਧਾਂ ਨੂੰ ਮੱਥਾ ਟੇਕ ਰਹੇ ਹਨ, ਹਨਾ। ਨਹੀਂ ਤੇ ਅਹ, ਕਿਉਂਕਿ ਸਿੱਖਾਂ ਵਿੱਚ ਵਰਜਿਤ ਆ ਜੀ ਅਹ, ਸਮਾਧਾਂ ਨੂੰ, ਸਮਾਧਾਂ ਤੇ ਜਾਣਾ ਤੇ ਸਮਾਧਾਂ ਤੇ ਮੱਥਾ, ਇਹਨਾਂ ਨੂੰ ਅਹ, ਅਹ, ਸਿਰ ਝੁਕਾਇਆ ਤਾਂ ਜਾਂਦਾ ਕਿਉਂਕਿ ਇਹਨਾਂ ਮਹਾਂਪੁਰਸ਼ਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਕੀਤੀ ਹੈ ਜੀ। ਸੋ ਦੇਖ ਸਕਦੇ ਆ ਇਹ ਇਹ ਹੁਕਮਨਾਮਾ ਜੀ, ਹੁਕਮਨਾਮਾ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਕਹਿੰਦੇ ਇਹ ਲਿਖਿਆ ਸੀਗਾ ਜੀ। ਤੇ ਆਪ ਜੀ ਦਰਸ਼ਨ ਕਰ ਸਕਦੇ ਆ।
ਇਹਨਾਂ ਭਰਾਵਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਘਰੇ ਲਿਆਂਦਾ ਜੀ। ਜੋ ਵੀ ਮਾਈ ਭਾਈ ਨਹੀਂ ਜਾਣਦਾ ਇਤਿਹਾਸ ਬਾਰੇ, ਸੋ ਦੇਖ ਲਿਓ ਜੀ। ਕਰੋ ਦਰਸ਼ਨ ਭਾਈ ਗਨੀ ਖਾਨ ਤੇ ਭਾਈ ਨਬੀ ਖਾਨ ਦੀ ਸਮਾਧ ਜੀ। ਕਹਿੰਦੇ ਜੀ ਇਹਨਾਂ ਦੀ ਪੀੜ੍ਹੀ ਅੱਜ ਵੀ ਪਾਕਿਸਤਾਨ ਵਿੱਚ ਹੈਗੀ ਹੈ, ਨੌਵੀਂ ਪੀੜ੍ਹੀ ਹੈ ਜੀ ਸੰਗਤ ਜੀ। ਸੋ ਉਹਨਾਂ ਨੇ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਆਸ਼ੀਰਵਾਦ ਦਿੱਤੇ ਸਨ, ਸੋ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਦੀ ਕੋਈ ਔਲਾਦ ਨਹੀਂ ਸੀ ਤੇ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀਆਂ ਤੇ ਉਹਨਾਂ ਦੇ ਘਰ ਵਿੱਚ ਬੱਚੇ ਪੈਦਾ ਹੋਏ, ਔਲਾਦ ਹੋਈ। ਸੋ ਇਹ ਗੁਰਦੁਆਰਾ ਸਾਹਿਬ ਉਸਦੇ ਸਾਹਮਣੇ ਮੂਹਰੇ ਬਿਲਕੁਲ ਦੇਖ ਸਕਦੇ ਆ ਜੀ, ਉਹ ਭਾਈ ਨਬੀ ਖਾਂ ਤੇ ਗਨੀ ਖਾਂ ਦੀ ਸਮਾਧ ਹੈ ਜੀ। ਤੇ ਇਹ ਗੁਰਦੁਆਰਾ ਸਾਹਿਬ ਹੈ ਜੀ, ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਦੋ ਦਿਨ ਤੇ ਦੋ ਰਾਤਾਂ ਇੱਥੇ ਰਹੇ ਸਨ। ਗੁਰਲੀਨ ਕੌਰ ਨੇ ਵੀ ਆਪਣਾ ਟਿਕਾਣਾ ਉਹੀ ਫੜ ਲਿਆ। ਤੇ ਸੰਗਤ ਜੀ, ਇਹ ਕੁਝ ਇਤਿਹਾਸ ਆ ਜਿਹੜੇ ਮੈਂ ਪੜ੍ਹ ਕੇ ਸੁਣਾਵਾਂਗਾ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸ੍ਰੀ ਗਨੀ ਖਾਂ ਨਬੀ ਖਾਂ ਦਾ ਸੰਖੇਪ ਇਤਿਹਾਸ ਜੀ। ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਗੁਲਾਬੇ ਪੰਜਾਬੇ ਦੇ ਘਰੋਂ, ਜਿੱਥੇ ਗੁਰਦੁਆਰਾ ਚੁਬਾਰਾ ਸਾਹਿਬ ਸੁਸ਼ੋਭਿਤ ਹੈ ਜੀ। ਜਦੋਂ ਭਾਈ ਗਨੀ ਖਾਂ, ਭਾਈ ਨਬੀ ਖਾਂ ਨੂੰ ਪਤਾ ਲੱਗਾ ਕਿ ਸਤਿਗੁਰੂ ਉੱਥੇ ਆਏ ਹੋਏ ਹਨ, ਤਾਂ ਇਹਨਾਂ ਦੋਵਾਂ ਭਰਾਵਾਂ ਨੇ ਜਾ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਡੇ ਘਰ ਚਰਨ ਪਾ ਕੇ ਪਵਿੱਤਰ ਕਰੋ ਜੀ। ਬੇਨਤੀ ਕਰਨ ਤੇ ਸੱਚੇ ਪਾਤਸ਼ਾਹ ਨੇ ਇਹਨਾਂ ਦੋਵਾਂ ਭਰਾਵਾਂ ਦੇ ਨਾਲ ਇਹਨਾਂ ਦੇ ਘਰ ਆ ਪਹੁੰਚੇ। ਇੱਥੇ ਆਉਣ ਤੇ ਭਾਈ ਗਨੀ ਖਾਂ ਤੇ ਨਬੀ ਖਾਂ ਨੇ ਦੇਖਿਆ ਕਿ ਸੂਹ ਲੈਣ ਵਾਲੇ ਬਹੁਤ ਫਿਰਦੇ ਹਨ, ਜਿਹਨੂੰ ਜਸੂਸ ਕਹਿੰਦੇ ਹਨ ਜੀ। ਤੇ ਬੇਨਤੀ ਕੀਤੀ ਭਾਈ ਨਬੀ ਖਾਂ ਤੇ ਗਨੀ ਖਾਂ ਨੇ ਪਾਤਸ਼ਾਹ ਨੂੰ, ਹੇ ਸੱਚੇ ਪਾਤਸ਼ਾਹ, ਜੇਕਰ ਆਪ ਜੀ ਨੀਲੇ ਵਸਤਰ ਪਹਿਨ ਲਵੋ ਤਾਂ ਸਾਨੂੰ ਆਪ ਜੀ ਦੀ ਸੇਵਾ ਕਰਨੀ ਸੌਖੀ ਹੋ ਜਾਵੇਗੀ। ਸਤਿਗੁਰੂ ਜੀ ਦੇ ਕਹਿਣ ਤੇ ਲਲਾਰੀ ਨੂੰ ਬੁਲਾਇਆ ਗਿਆ ਜੀ ਤੇ ਹੁਕਮ ਕੀਤਾ ਕਿ ਸਾਡੇ ਵਾਸਤੇ ਨੀਲੇ ਵਸਤਰ ਰੰਗ ਕੇ ਲਿਆਓ। ਲਲਾਰੀ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਵਸਤਰ ਵਸਤਰ ਉੱਠੀ ਹੋਈ ਮਿੱਟੀ ਵਿੱਚ ਹੀ ਰੰਗੇ ਜਾਂਦੇ ਹਨ, ਜੋ ਕਿ ਰੰਗ ਪਾਉਣ ਤੋਂ ਤਿੰਨ ਦਿਨ ਬਾਅਦ ਹੀ ਉੱਠਦੀ ਹੈ। ਤਾਂ ਸਤਿਗੁਰੂ ਜੀ ਨੇ ਕਿਹਾ ਕਿ ਜਾ ਕੇ ਵੇਖ, ਮਿੱਟੀ ਉੱਠੀ ਹੋਈ ਹੈ। ਜਦੋਂ ਲਲਾਰੀ ਨੇ ਜਾ ਕੇ ਵੇਖਿਆ ਕਿ ਮਿੱਟੀ ਉਬਾਲੇ ਮਾਰ ਰਹੀ ਸੀ ਤਾਂ ਉਹ ਹੈਰਾਨ ਹੋ ਗਿਆ। ਲਲਾਰੀ ਨੂੰ ਯਕੀਨ ਹੋ ਗਿਆ ਕਿ ਇਹ ਕੋਈ ਵਲੀ ਖੁਦਾ ਦਾ ਹੈ ਅਤੇ ਮੈਂ ਮੈਂ ਜਾ ਕੇ ਮੈਂ ਇਹਨਾਂ ਤੋਂ ਕੋਈ ਮੰਗ ਮੰਗ ਲਵਾਂ। ਲਲਾਰੀ ਨੇ ਵਸਤਰ ਰੰਗ ਕੇ ਸਤਿਗੁਰੂ ਜੀ ਨੂੰ ਭੇਟ ਕੀਤੇ ਅਤੇ ਹੱਥ ਜੋੜ ਕੇ ਖੜ੍ਹਾ ਹੋ ਗਿਆ। ਸਤਿਗੁਰੂ ਜੀ ਸਤਿਗੁਰੂ ਜੀ ਨੇ ਰੰਗਾਈ ਦੀ ਭੇਟਾ ਦੇਣੀ ਚਾਹੀ ਤਾਂ ਲਲਾਰੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੈਂ ਔਲਾਦ ਤੋਂ ਸੱਖਣਾ ਹੀ ਜਾ ਰਿਹਾ ਹਾਂ, ਬਖਸ਼ਿਸ਼ ਕਰ ਦਿਓ। ਤਾਂ ਬਚਨ ਹੋਇਆ, ਭਰਪੂਰ ਹੋਵੇਗਾ। ਦੂਸਰੀ ਬੇਨਤੀ ਕੀਤੀ ਸਤਿਗੁਰੂ ਜੀ ਸਤਿਗੁਰੂ ਜੀ ਦਾ ਕਿ ਸਾਡਾ ਗੁਜ਼ਾਰਾ ਔਖਾ ਹੋ ਰਿਹਾ ਹੈ, ਰੰਗ ਦੇ ਪੈਸੇ ਸਿਰੋਂ ਨਹੀਂ ਉਤਰਦੇ, ਕੋਈ ਕਿਰਪਾ ਦ੍ਰਿਸ਼ਟੀ ਕਰ ਦੇਵੋ। ਸਤਿਗੁਰੂ ਜੀ ਦਾ ਬਚਨ ਹੋਇਆ ਕਿ ਜਿਸ ਮਿੱਟੀ ਵਿੱਚ ਸਾਡੇ ਵਸਤਰ ਰੰਗ ਕੇ ਲਿਆਇਆ ਹੈ, ਅੱਜ ਤੋਂ ਬਾਅਦ ਉਸ ਵਿੱਚ ਕੋਈ ਰੰਗ ਨਹੀਂ ਪਾਉਣਾ। ਜੋ ਰੰਗ ਮਨ ਵਿੱਚ ਧਾਰ ਕੇ ਕੱਪੜਾ ਡੁਬੋਏਗਾ, ਸੋਈ ਰੰਗ ਉਘੜੇਗਾ। ਮਿੱਟੀ ਢੱਕ ਕੇ ਰੱਖੀਂ, ਇਹ ਭੇਟ ਆਮ ਕੋਲ ਨਹੀਂ ਦੱਸਣਾ। ਫਿਰ ਗਨੀ ਖਾਂ ਅਤੇ ਭਾਈ ਨਬੀ ਖਾਂ ਨੇ ਬੇਨਤੀ ਕੀਤੀ ਕਿ ਔਲਾਦ ਤਾਂ ਸਾਡੇ ਘਰ ਵੀ ਨਹੀਂ ਹੈ। ਸਤਿਗੁਰੂ ਜੀ ਨੇ ਕਿਹਾ ਕਿ ਤੁਹਾਡੀ ਸੇਵਾ ਪ੍ਰਵਾਨ ਹੋ ਚੁੱਕੀ ਹੈ, ਤੁਹਾਡੇ ਤੇ ਕਿਰਪਾ ਹੋਵੇਗੀ। ਇਸ ਅਸਥਾਨ ਤੇ ਸਤਿਗੁਰੂ ਜੀ ਦੇ ਦੋ ਦਿਨ ਦੋ ਰਾਤਾਂ ਆਰਾਮ ਕੀਤਾ ਜੀ। ਉਪਰੰਤ ਸਤਿਗੁਰੂ ਜੀ ਨੂੰ ਪਲੰਘ ਤੇ ਬਿਠਾ ਕੇ ਅਗਲੇ ਪਾਵੇ ਭਾਈ ਗਨੀ ਖਾਂ, ਭਾਈ ਨਬੀ ਖਾਂ ਅਤੇ ਪਿਛਲੇ ਪਾਵੇ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਨੇ ਚੁੱਕ ਲਿਆ ਤੇ ਪਿੱਛੇ ਭਾਈ ਦਇਆ ਸਿੰਘ ਜੀ ਮੋਰਾਂ ਦੀ ਮੋਰਾਂ ਦੇ ਖੰਭਾਂ ਦੀ ਚੌਰ ਕਰਨ ਲੱਗ ਪਏ। ਇਸ ਤਰ੍ਹਾਂ ਕੌਤਕ ਰਚਦੇ ਹੋਏ ਗੁਰੂ ਜੀ ਦੀ ਗੁਰੂ ਜੀ ਉੱਚ ਦੇ ਪੀਰ ਬਣ ਕੇ ਬਾਈ ਪੋਹ ਦੀ ਪਿਛਲੀ ਰਾਤ ਨੂੰ ਇਸ ਜਗ੍ਹਾ ਤੋਂ ਨਿਕਲ ਤੁਰੇ। ਗੁਰੂ ਜੀ ਗੁਰਦੁਆਰਾ ਕਿਰਪਾਨ ਭੇਟ ਸਾਹਿਬ, ਗੁਰਦੁਆਰਾ ਕਟਾਣਾ ਸਾਹਿਬ, ਪਿੰਡ ਰਾਮਪੁਰ, ਪਿੰਡ ਕਨੇਚ ਹੁੰਦੇ ਹੋਏ ਆਲਮਗੀਰ ਵੱਲ ਚੱਲ ਪਏ। ਗੁਰੂ ਜੀ ਨੇ ਆਲਮਗੀਰ ਪਹੁੰਚ ਕੇ ਭਾਈ ਗਨੀ ਖਾਂ ਤੇ ਨਬੀ ਖਾਂ ਕਿਰਪਾ ਕਰਦੇ ਹੋਏ ਬਖਸ਼ਿਸ਼ਾਂ ਕੀਤੀਆਂ ਜੀ। ਤੇ ਸੰਗਤ ਜੀ, ਇਹ ਕੁਝ ਇਤਿਹਾਸ ਸੀ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ। ਸੋ ਆਪ ਜੀ ਦਰਸ਼ਨ ਕਰ ਸਕਦੇ ਆ ਜੀ। ਤੇ ਇਹ ਨਿਸ਼ਾਨ ਸਾਹਿਬ ਹੈ ਜੀ, ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸੋ ਇਹ ਗੁਰਦੁਆਰਾ ਸਾਹਿਬ ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਦੋ ਦਿਨ ਤੇ ਦੋ ਰਾਤਾਂ ਬਤੀਤ ਕੀਤੀਆਂ ਜੀ। ਇਹ ਉਹ ਪਵਿੱਤਰ ਜਗ੍ਹਾ ਹੈ ਤੇ ਇਸ ਪਾਵਨ ਸਥਾਨ ਤੇ ਦਸਮ ਪਿਤਾ ਨੇ ਦੋ ਦਿਨ ਦੋ ਰਾਤਾਂ ਆਰਾਮ ਕੀਤਾ ਜੀ। ਇਹ ਉਹ ਜਗ੍ਹਾ ਜੀ।
ਇੱਥੇ ਵੀ ਮਹਾਰਾਜ ਦਾ ਸਰੂਪ ਸੁਭਾਇਮਾਨ ਆ, ਸੋ ਆਪ ਜੀ ਦਰਸ਼ਨ ਕਰ ਸਕਦੇ ਆ। ਅੰਦਰ ਦਰਵਾਜ਼ਾ ਬੰਦ ਹੈ, ਮਹਾਰਾਜ ਦਾ ਸਰੂਪ ਪ੍ਰਕਾਸ਼ਮਾਨ ਆ। ਤੇ ਇਹ ਕੁਝ ਹੁਕਮਨਾਮੇ ਜੀ, ਆਪ ਜੀ ਦਰਸ਼ਨ ਕਰ ਸਕਦੇ ਆ ਜੀ, ਅਗਰ ਪਤਾ ਲੱਗਦਾ ਹੋਊ ਤਾਂ। ਮੈਂ ਬਰਾਈਟਨੈਸ ਘਟਾ ਦਿੰਦਾ ਜੀ। ਇਹ ਪਾਵਨ ਹੁਕਮਨਾਮੇ ਆ, ਗੁਰੂ ਸਾਹਿਬ ਜੀ ਦੇ ਇਹ ਹੱਥਾਂ ਨਾਲ ਰਚਨਾ ਕੀਤੀ ਹੋਈ ਹੈ ਆਪਣੇ। ਤੇ ਇਹ ਅਖੰਡ ਜੋਤ ਜੀ, ਕਰੋ ਦਰਸ਼ਨ ਸੰਗਤ ਜੀ। ਤੇ ਇਹ ਹੈਗਾ ਮਹਾਰਾਜ ਦਾ ਸਰੂਪ, ਕਰੋ ਦਰਸ਼ਨ ਜੀ। ਤੇ ਸੰਗਤ ਜੀ ਕਰੋ ਦਰਸ਼ਨ, ਚੱਲਦੇ ਆ ਜੀ ਇੱਥੋਂ ਲੈ ਕੇ ਇਜਾਜ਼ਤ। ਸੰਗਤ ਜੀ, ਇਹ ਮਾਛੀਵਾੜਾ ਦਾ ਅਜਾਇਬ ਘਰ ਦੇਖ ਸਕਦੇ ਹੋ, ਤੇ ਆਪ ਜੀ ਨੂੰ ਇੱਥੋਂ ਵੀ ਦਰਸ਼ਨ ਕਰਾਉਂਦੇ ਆ ਜੀ। ਤੇ ਇਹ ਹੈ ਜੀ ਵਿਸਾਖੀ ਦਾ ਦ੍ਰਿਸ਼, ਜੋ ਕਿ ਦਸਮ ਪਿਤਾ ਨੇ ਹਾਂ ਹਾਂਜੀ। ਤੇ ਇਹ ਕੁਝ ਥੱਲੇ ਜਾ ਕੇ ਇੱਦਾਂ ਦਾ ਹਿਸਾਬ ਕਿਤਾਬ ਹੈ ਜੀ, ਕੁਝ ਤਸਵੀਰਾਂ, ਕੁਝ ਸਿੱਖੀ ਦੀਆਂ ਯਾਦਗਾਰਾਂ। ਤੇ ਇੱਥੋਂ ਸਟਾਰਟ ਕਰਦੇ ਹਾਂ ਜੀ। ਇਹ ਇੱਥੋਂ ਸਟਾਰਟ ਕਰਦੇ ਹਾਂ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾ ਕੇ ਤੇ ਪੰਜ ਪਿਆਰੇ ਸਜਾਏ ਜੀ। ਆਪ ਜੀ ਨਾਲ ਨੀਚੇ ਨੀਚੇ ਥੱਲੇ ਦੇਖ ਸਕਦੇ ਆ ਜੀ, ਲਿਖਿਆ ਵੀ ਹੈ। ਇੱਧਰ ਗੁਰੂ ਗੋਬਿੰਦ ਸਿੰਘ ਜੀ ਨੂੰ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾਇਆ ਜੀ। ਤੇ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਇੱਕ ਪਿੱਪਲ ਦੇ ਦਰਖਤ ਹੇਠਾਂ ਹਰ ਰੋਜ਼ ਸਾਹਿਬਜ਼ਾਦਿਆਂ ਨੂੰ ਸ਼ਸਤਰ ਵਿੱਦਿਆ ਸਿਖਾ ਸਿੱਖਿਆ ਦਿੰਦੇ ਸੀਗੇ, ਇੱਕ ਪਿੱਪਲ ਦੇ ਦਰਖਤ ਦੇ ਨੀਚੇ ਬੈਠ ਕੇ ਜੀ। ਆਪ ਜੀ ਦੇਖ ਸਕਦੇ ਆ। ਤੇ ਆ ਤੁਸੀਂ ਉਹ ਦੇਖ ਸਕਦੇ ਆ ਕਿ ਜੋ ਭਾਈ ਬਚਿੱਤਰ ਸਿੰਘ ਨੇ ਨਾਗਣੀ ਨਾਲ ਹਾਥੀ ਨੂੰ ਮਾਰਿਆ ਸੀਗਾ, ਜਿਹੜਾ ਸ਼ਰਾਬੀ ਹਾਥੀ ਸੀਗਾ। ਹਾਂ, ਇਹ ਪੜ੍ਹਨ ਪੜ੍ਹਨ ਵਿੱਚ ਵੀ ਆਇਆ ਜੀ, ਅਨੰਦਪੁਰ ਸਾਹਿਬ ਦੀ ਜੰਗ ਵਿੱਚ ਮੁਗਲਾਂ ਫੌਜਾਂ ਨੇ ਭੇਜਿਆ ਮਸਤ ਹਾਥੀ ਜਦੋਂ ਲੋਹਗੜ੍ਹ ਕਿਲ੍ਹੇ ਦੇ ਦਰਵਾਜ਼ੇ ਵੱਲ ਵਧਿਆ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਭਾਈ ਬਚਿੱਤਰ ਸਿੰਘ ਜੀ ਨੇ ਨਾਗਣੀ ਨਾਲ ਮਸਤ ਹਾਥੀ ਦਾ ਮੁਕਾਬਲਾ ਕੀਤਾ ਜੀ। ਆਪ ਜੀ ਦੇਖ ਸਕਦੇ ਆ ਜੀ। ਇਹ ਗੁਰੂ ਗੋਬਿੰਦ ਸਿੰਘ ਜੀ ਜਦੋਂ ਮੁਗਲਾਂ ਨੇ ਮੁਗਲਾਂ ਤੇ ਪਹਾੜੀਆਂ ਰਾਜਿਆਂ ਨੇ ਚਿੱਠੀ ਦੁਆਰਾ ਝੂਠੀਆਂ ਕਸਮਾਂ ਚੁੱਕ ਕੇ ਕਿਹਾ ਕਿ ਤੁਸੀਂ ਅਨੰਦਪੁਰ ਕਿਲ੍ਹਾ ਛੱਡ ਦਿਓ ਤੇ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ। ਇਹ ਉਹ ਆ ਜੀ ਝੂਠੇ ਪਹਾੜੀ ਰਾਜੇ ਜੀ।
ਤੇ ਸੰਗਤ ਜੀ, ਇਹ ਸਰਸਾ ਕਿਨਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਾਹੀ ਫੌਜਾਂ ਨੂੰ ਰੋਕਣ ਲਈ ਸਾਹਿਬਜ਼ਾਦੇ ਦੇ ਅਜੀਤ ਸਿੰਘ ਅਤੇ ਚੋਣਵੇਂ ਸਿੰਘਾਂ ਨੂੰ ਉਦੈ ਸਿੰਘ, ਜੀਵਨ ਸਿੰਘ ਨੂੰ ਕਿਹਾ। ਉਸੇ ਜੰਗ ਦੇ ਮੈਦਾਨ ਵਿੱਚ ਆਸਾ ਦੀ ਵਾਰ ਦਾ ਕੀਰਤਨ ਕੀਤਾ, ਨਿਤਨੇਮ ਵਿੱਚ ਫਰਕ ਨਾ ਪੈਣ ਦਿੱਤਾ। ਤੇ ਬਾਬਾ ਅਜੀਤ ਸਿੰਘ ਤੇ ਬਾਬਾ ਉਦੈ ਸਿੰਘ ਜੀ, ਭਾਈ ਜੀਵਨ ਸਿੰਘ ਜੀ, ਉਹਨਾਂ ਨੇ ਜੰਗ ਵਿੱਚ ਲਗਾਤਾਰ ਆਪਣਾ ਜ਼ਬਰ ਦਿਖਾਇਆ ਕਿ ਆਸਾ ਦੀ ਵਾਰ ਦੀ ਬਾਣੀ ਵਿੱਚ ਕੋਈ ਫਰਕ ਨਾ ਪਵੇ, ਰੋਕ ਨਾ ਪਵੇ। ਤੇ ਇਹ ਪਰਿਵਾਰ ਜੋ ਚੌਂ ਹਿੱਸਿਆਂ ਵਿੱਚ ਵਿਛੜ ਗਿਆ ਜੀ, ਤਿੰਨ ਹਿੱਸਿਆਂ ਵਿੱਚ ਵਿਛੜ ਗਿਆ, ਸੌਰੀ। ਮਾਤਾ ਜੀ, ਛੋਟੇ ਸਾਹਿਬਜ਼ਾਦੇ ਤੇ ਸਾਹਿਬ ਪਿਤਾ ਗੁਰੂ ਗੋਬਿੰਦ ਸਿੰਘ ਜੀ, ਤਿੰਨ ਹਿੱਸਿਆਂ ਵਿੱਚ ਵੰਡੇ ਗਏ ਜੀ। ਇਹ ਗੁਰੂ ਗੋਬਿੰਦ ਸਿੰਘ ਜਦੋਂ ਰੋਪੜ ਸੁਰੱਖਿਆ ਥਾਂ ਤੇ ਭੱਠੇ ਕੋਲ ਮਜ਼ਦੂਰਾਂ ਨੂੰ ਪੁੱਛਿਆ, ਪਰ ਜਦੋਂ ਮਜ਼ਦੂਰਾਂ ਨੇ ਮਜ਼ਾਕ ਨਾਲ ਭੱਠੇ ਵੱਲ ਇਸ਼ਾਰਾ ਕੀਤਾ, ਜਿਸ ਤੇ ਗੁਰੂ ਜੀ ਨੇ ਆਪਣਾ ਘੋੜਾ ਤਪਦੇ ਭੱਠੇ ਉੱਤੇ ਚੜ੍ਹਾ ਦਿੱਤਾ। ਘੋੜੇ ਦੇ ਪੌੜ ਰੱਖਦੇ ਸਾਰ ਭੱਠਾ ਠੰਡਾ ਹੋ ਗਿਆ ਜੀ। ਆਹ ਦੇਖ ਸਕਦੇ ਆ ਜੀ। ਚਮਕੌਰ ਦੀ ਜੰਗ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਅੱਠ ਸਿੰਘਾਂ ਦੇ ਸਮੇਤ ਲੱਖਾਂ ਫੌਜਾਂ ਨਾਲ ਮੈਦਾਨੇ ਜੰਗ ਅੰਦਰ ਜੂਝਦੇ ਹੋਏ। ਆਪ ਜੀ ਦਰਸ਼ਨ ਕਰ ਸਕਦੇ ਹੋ ਸੰਗਤ ਜੀ। ਚਮਕੌਰ ਦੀ ਜੰਗ ਵਿੱਚ ਸਾਹਿਬਜ਼ਾਦਾ ਜੁਝਾਰ ਸਿੰਘ ਪੰਜਾਂ ਸਿੰਘਾਂ ਦੇ ਜਥੇ ਸਮੇਤ ਲੱਖਾਂ ਦੀ ਫੌਜਾਂ ਨਾਲ ਮੈਦਾਨੇ ਜੰਗ ਵਿੱਚ ਜੂਝਦੇ ਹੋਏ ਜੀ। ਤੇ ਸੰਗਤ ਜੀ, ਆ ਤੁਸੀਂ ਇੱਥੇ ਇਤਿਹਾਸ ਕੁਝ ਇੱਦਾਂ ਦੱਸਦਾ ਜੀ ਕਿ ਇੱਥੇ ਚਮਕੌਰ ਦੀ ਗੜ੍ਹੀ ਵਿੱਚ ਧੰਨ ਸ੍ਰੀ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਭਾਈ ਸੰਗਤ ਸਿੰਘ ਜੀ ਨੂੰ ਸੁਨਹਿਰੀ ਪੁਸ਼ਾਕਾਂ ਪਾ ਕੇ, ਕਲਗੀ ਸਜਾ ਕੇ ਉਹਨਾਂ ਨੂੰ ਰੂਬਰੂ ਕਲਗੀਧਰ ਬਣਾਇਆ ਸੀਗਾ ਜੀ। ਬਟ ਆਪਾਂ ਜੇ ਚਮਕੌਰ ਦੀ ਗੜ੍ਹੀ ਵਿੱਚ ਦੇਖੀਏ ਤਾਂ ਉਹ ਕਹਿੰਦੇ ਕਿ ਭਾਈ ਜੀਵਨ ਸਿੰਘ ਜੀ ਨੂੰ ਪੁਸ਼ਾਕਾਂ ਸਜਾਇਆ ਜੀ। ਥੋੜ੍ਹਾ ਹੇਰ ਫੇਰ ਆ ਸ਼ਬਦਾਂ ਵਿੱਚ, ਕੁਝ ਕਹਿ ਨਹੀਂ ਸਕਦੇ ਇਤਿਹਾਸ ਕੀ ਕਹਿੰਦਾ ਸਹੀ। ਤੇ ਇਹ ਉਹ ਦ੍ਰਿਸ਼ ਹੈ ਜੀ ਜਿੱਥੇ ਮਾਛੀਵਾੜੇ ਦੇ ਜੰਗਲਾਂ ਵਿੱਚ ਮਹਾਰਾਜ ਪਾਤਸ਼ਾਹ ਕਲਗੀਧਰ ਪਾਤਸ਼ਾਹ ਸਾਦੇ ਬਾਣੇ ਵਿੱਚ, ਨੰਗੇ ਪੈਰਾਂ ਵਿੱਚ, ਜੰਗਲਾਂ ਵਿੱਚ ਸੁੱਤੇ ਕੰਢਿਆਂ ਤੇ ਤੇ ਮਿੱਟੀ ਦੀ ਟਿੰਡ ਦਾ ਸਿਰਹਾਣਾ ਲਾ ਕੇ ਦੇਖੋ ਕਿੱਦਾਂ ਸੁੱਤੇ ਜੀ, ਪੈਰਾਂ ਵਿੱਚ ਕਿੱਦਾਂ ਲਹੂ ਲੁਹਾਨ ਹੋਇਆ ਜੀ। ਇਹ ਉਹ ਬਾਦਸ਼ਾਹ ਜਿਹੜਾ ਦੁਨੀਆ ਦਾ ਵਾਲੀ ਤੇ ਸਮਾਂ ਹਰ ਇੱਕ ਦੇ ਦੱਸਿਆ ਕਿ ਇਸ ਤਰ੍ਹਾਂ ਦਾ ਸਦਾ ਘਬਰਾਉਣਾ ਨਹੀਂ। ਤੇ ਇਸ ਜਗ੍ਹਾ ਤੇ ਧੰਨ ਸ੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਖੂਹ 'ਚੋਂ ਪਹਿਲੇ ਇਸ਼ਨਾਨ ਕੀਤਾ ਤੇ ਨਿਤਨੇਮ ਫਿਰ ਮਾਛੀਵਾੜੇ ਦੇ ਜੰਗਲਾਂ ਵਿੱਚ ਕਰਨ ਲੱਗ ਪਏ ਕਿ ਜੋ ਕਿ ਆਪ ਜੀ ਨੂੰ ਦਰਸ਼ਨ ਕਰਾਏ ਆ। ਤੇ ਇਹ ਆਓ ਭਾਈ ਗਨੀ ਖਾਂ ਤੇ ਨਬੀ ਖਾਂ ਤੇ ਪਿੱਛੇ ਭਾਈ ਦਇਆ ਸਿੰਘ ਤੇ ਮਾਨ ਸਿੰਘ ਜੀ।
ਇਹ ਕੀ ਉੱਚ ਦਾ ਪੀਰ ਬਣਾ ਕੇ ਸ਼ਹਿਰ ਦੇ ਬਾਹਰ ਮੁਗਲਾਂ ਫੌ ਫੌਜਾਂ ਤੋਂ ਕੱਢਿਆ ਸੀਗਾ ਜੀ। ਸੰਗਤ ਜੀ, ਆਪ ਜੀ ਦਰਸ਼ਨ ਕਰ ਸਕਦੇ ਆ ਜੀ। ਆਹ ਦੇਖ ਸਕਦੇ ਹਾਂ ਕਿ ਉੱਚ ਦਾ ਪੀਰ ਬਣਾ ਕੇ ਮਾਛੀਵਾੜਾ ਤੋਂ ਕਟਾ ਕਟਾਣਾ ਸਾਹਿਬ ਪਹੁੰਚੇ ਜੀ। ਇੱਥੋਂ ਅਗਾਂਹ ਨੂੰ ਜਾਣ ਤੋਂ ਪਹਿਲਾਂ ਸੰਗਤਾਂ ਨਾਲ ਬਚਨ ਕੀਤੇ, ਅਰਦਾਸ ਕਰਕੇ ਦੇਗ ਵਰਤਾਈ ਜੀ। ਗੁਰੂ ਗੋਬਿੰਦ ਸਿੰਘ ਜੀ ਉੱਚ ਦੇ ਪੀਰ ਬਣ ਕੇ ਆਲਮਗੀਰ ਪਹੁੰਚੇ। ਇੱਥੇ ਹੀ ਨਿਗਾਹਿਆਂ ਨੇ ਨਿਗਾਹਿਆਂ ਸਿੰਘਾਂ ਨੇ ਗੁਰੂ ਜੀ ਨੂੰ ਘੋੜਾ ਭੇਟ ਕੀਤਾ। ਨਿਹੰਗਾਂ ਸਿੰਘਾਂ ਨੇ ਨਿਹੰਗਾਂ ਸਿੰਘਾਂ ਨੇ ਘੋੜਾ ਭੇਟ ਕੀਤਾ ਜੀ, ਨਿਗਾਹਿਆਂ ਲਿਖਿਆ। ਤੇ ਇਹ ਉਹ ਦ੍ਰਿਸ਼ ਹੈ ਜੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਕੀ ਕਹਿ ਸਕਦੇ ਹਾਂ ਕਿ ਨੀਹਾਂ ਵਿੱਚ ਚਿਣਾਇਆ ਗਿਆ, ਸ਼ਹੀਦ ਕਰ ਦਿੱਤਾ ਗਿਆ। ਸੰਗਤ ਜੀ, ਆਪ ਜੀ ਜਾਣਦੇ ਹੋ ਜ਼ਾਲਮ ਹਕੂਮਤ ਹਕੂਮਤ ਕੋਈ ਵੀ ਆਈ ਹੈ ਜੀ, ਉਹ ਮਾਤਾ ਗੁਜਰ ਕੌਰ ਉੱਪਰ ਕਿੱਦਾਂ ਦੇਖ ਰਹੇ ਆ ਜੀ। ਤੇ ਇੱਧਰ ਨੂਰ ਮਾਹੀ ਨੇ ਜਦੋਂ ਬਾਬਾ ਜੀ ਨੂੰ ਦੱਸਿਆ, ਪਾਤਸ਼ਾਹ ਨੂੰ ਦੱਸਿਆ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਇੱਦਾਂ ਸ਼ਹੀਦ ਕਰ ਦਿੱਤਾ ਹੈ, ਕਿ ਪਾਤਸ਼ਾਹ ਜੀ ਨੇ ਕਾਹੀ ਦਾ ਬੂਟਾ ਪੁੱਟ ਕੇ ਕਹਿ ਦਿੱਤਾ ਕਿ ਬਈ ਜਾਬਰ ਹਕੂਮਤ ਦੀ ਜੜ੍ਹ ਇੱਦਾਂ ਹੁਣ ਪੁੱਟੀ ਜਾਵੇਗੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਦੀਨੇ ਕਾਗੜ ਔਰੰਗਜ਼ੇਬ ਨੂੰ ਚਿੱਠੀ ਲਿਖਦੇ ਹੋਏ ਇਤਿਹਾਸ ਵਿੱਚ ਜ਼ਫਰਨਾਮਾ ਕਿਹਾ ਜਾਂਦਾ ਜੀ। ਇਹ ਜ਼ਫਰਨਾਮਾ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਕਿ ਬਈ ਤੇਰਾ ਅੰਤ ਆਉਣ ਵਾਲਾ ਜੀ। ਮੁਕਤਸਰ ਦੀ ਜੰਗ ਵਿੱਚ ਭਾਈ ਮਾਤਾ ਭਾ ਭਾਗ ਕੌਰ ਕਿਹਾ ਜਾਂਦਾ ਜੀ, ਉਹਨਾਂ ਨੇ ਜੰਗ ਲੜੀ ਬੜੀ ਹਿੰਮਤ ਨਾਲ ਜੀ। ਤੇ ਇਹ ਗੁਰੂ ਗੋਬਿੰਦ ਸਿੰਘ ਨੇ ਬਿਦਾਵਾ ਪਾੜਿਆ, ਜੋ ਕਿ ਭਾਈ ਮਹਾਂ ਸਿੰਘ ਜੀ ਦਾ ਬਿਦਾਵਾ ਪਾੜਿਆ, ਜੋ ਕਿ ਛੱਡ ਕੇ ਚੱਲ ਗਏ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੂੰ, ਬਾਅਦ ਵਿੱਚ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਹ ਉਹ ਰਫਲ ਹੈ ਜੀ ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਨਵੀਂ ਭੇਟ ਹੋਈ ਸੀ ਬੰਦੂਕ ਦਾ ਨਿਸ਼ਾਨਾ ਪਰਖਣ ਲਈ। ਭਾਈ ਡੱਲੇ ਨੂੰ ਕਿਹਾ, ਪਰ ਡੱਲੇ ਦੇ ਜਵਾਨਾਂ ਵੱਲੋਂ ਜਵਾਬ ਮਿਲਣ ਤੇ ਗੁਰੂ ਸਾਹਿਬ ਜੀ ਦੇ ਸਿੰਘ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਇੱਕ ਦੂਜੇ ਤੋਂ ਪਹਿਲਾਂ ਦੌੜ ਕੇ ਅੱਗੇ ਆਉਂਦੇ ਹੋਏ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਸੁੰਦਰ ਕੌਰ। ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਦਿੱਲੀ ਤੋਂ ਤਲਵੰਡੀ ਸਾਬੋ ਕੀ ਆਏ। ਗੁਰੂ ਜੀ ਪਾਸੋਂ ਚਾਰੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦਾ ਗਾਥਾ ਸੁਣਨ ਤੇ ਉਹਨਾਂ ਨੇ ਉਹਨਾਂ ਦੇ ਨੈਣ ਭਰ ਆਏ। ਸਤਿਗੁਰਾਂ ਨੇ ਸਭ ਨੂੰ ਪ੍ਰਭੂ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਉਪਦੇਸ਼ ਦਿੱਤਾ ਜੀ। ਸੰਗਤ ਜੀ ਦੇਖ ਸਕਦੇ ਆ ਜੀ, ਧੰਨ ਹੈ ਉਹ ਮਾਤਾ ਜੀ, ਆਪਣੇ ਬੱਚਿਆਂ ਨੂੰ ਇੱਦਾਂ ਸ਼ਹੀਦ ਕਰਵਾ ਕੇ ਫਿਰ ਵੀ ਜਿਗਰਾ ਰੱਖਿਆ ਜੀ। ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਵਿਖੇ ਭਾਈ ਮਨੀ ਸਿੰਘ ਜੀ ਪਾਸੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖਵਾਉਂਦੇ ਹੋਏ। ਕਰੋ ਦਰਸ਼ਨ ਜੀ। ਸੰਗਤ ਜੀ, ਇਹ ਅਜਾਇਬ ਘਰ ਹੈ ਕੁਝ ਜੋ ਕਿ ਇਤਿਹਾਸ ਨਾਲ ਜੋੜੀ ਰੱਖਦੀ ਹੈ ਜੀ, ਇਸ ਨੂੰ ਅਜਾਇਬ ਘਰ ਕਿਹਾ ਜਾਂਦਾ ਜੀ।
ਤੇ ਸੰਗਤ ਜੀ, ਬਣੇ ਰਹੋ ਵੀਡੀਓ ਦੇ ਨਾਲ। ਹੋਰ ਵੀ ਅੱਗੇ ਇਹ ਲਾਸਟ ਤੇ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਆਉਂਦਾ ਹੈ, ਇਹ ਇਸ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਸੋ ਬਣੇ ਰਹੋ ਵੀਡੀਓ ਦੇ ਨਾਲ। ਇਸ ਤੋਂ ਬਾਅਦ ਦਾ ਮੋਟਰਸਾਈਕਲ ਤੇ ਜਾ ਕੇ ਬੈਗ ਬੂਗ ਕੱਸਦੇ ਆ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ।
Yeah.